ਭਾਰਤ ਵੱਲੋਂ ਬੀਤੇ ਰਾਤ pakistan ਦੇ ਉੱਤੇ ਸਰਜੀਕਲ ਸਟ੍ਰਾਈਕ ਕੀਤੀ ਗਈ, ਜਿਸ ਦਾ ਨਾਮ ਰੱਖਿਆ ਗਿਆ ਆਪਰੇਸ਼ਨ ਸਿੰਦੂਰ। ਤੇ ਉਸ ਤੋਂ ਪਹਿਲਾਂ ਬੀਤੇ ਕੱਲ ਆਰਡਰ ਜਾਰੀ ਕੀਤੇ ਗਏ ਕਿ ਇੰਡੀਅਨ ਆਰਮੀ ਪੰਜਾਬ ਦੇ ਵੀਹ ਜ਼ਿਲ੍ਹਿਆਂ ਦੇ ਵਿੱਚ ਵੀਹ ਥਾਵਾਂ ਦੇ ਉੱਤੇ ਮੌਕ ਡਰਿਲ ਕੀਤੀ ਜਾਵੇਗੀ, ਤੇ ਅਜੇ ਤੱਕ ਮੌਕ ਡਰਿਲ ਉਸੇ ਤਰ੍ਹਾਂ ਹੀ ਹੋਵੇਗੀ। ਤੇ ਜੇਕਰ ਕੋਈ ਅੜਚਨਾ ਇਹ ਚੱਲ ਰਹੀਆਂ ਸੀਗੀਆਂ ਕਿ ਭਾਰਤ ਵੱਲੋਂ ਉਹ ਸਰਜੀਕਲ ਸਟ੍ਰਾਈਕ ਕੀਤੀ ਗਈ ਹੈ ਤੇ ਸ਼ਾਇਦ ਮੌਕ ਡਰਿਲਸ ਜਿਹੜੀਆਂ ਸ਼ਹਿਰਾਂ ਦੇ ਵਿੱਚ ਹੋਣੀਆਂ ਨੇ ਉਹ ਬੰਦ ਹੋ ਜਾਣਗੀਆਂ, ਪਰ ਇਸ ਤਰ੍ਹਾਂ ਨਹੀਂ ਹੈ। ਮੈਂ ਤੁਹਾਨੂੰ ਦੁਬਾਰਾ ਤੋਂ ਇੱਕ ਵਾਰ ਟਾਈਮ ਦੱਸ ਦਿੰਨਾ ਕਿ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਅੱਜ ਮੌਕ ਡਰਿਲ ਹੋਵੇਗੀ, ਜਿੱਥੇ ਪੂਰੀ ਤਰ੍ਹਾਂ ਬਲੈਕ ਆਊਟ ਹੋ ਜਾਵੇਗਾ, ਕੋਈ ਵੀ ਘਰ ਦੀ ਲਾਈਟ ਨਹੀਂ ਜਗਾਏਗਾ, ਨਾ ਹੀ ਕੋਈ ਗੱਡੀਆਂ ਸੜਕ ਦੇ ਉੱਤੇ ਚੱਲਣਗੀਆਂ ਉਸ ਸਮੇਂ ਦੇ ਵਿੱਚ ਜਦੋਂ ਬਲੈਕ ਆਊਟ ਹੋਵੇਗਾ। ਤੇ ਸਭ ਤੋਂ ਪਹਿਲਾਂ ਜੇ ਗੱਲ ਕਰ ਲਈਏ ਜਲੰਧਰ ਦੀ, ਜਲੰਧਰ ਦਾ ਟਾਈਮ ਹੈ ਰਾਤ ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ, ਲੁਧਿਆਣਾ ਅੱਠ ਤੋਂ ਸਾਢੇ ਅੱਠ, ਅੰਮ੍ਰਿਤਸਰ ਰਾਤ ਸਾਢੇ ਦਸ ਤੋਂ ਲੈ ਕੇ ਗਿਆਰਾਂ ਵਜੇ ਤੱਕ, ਚੰਡੀਗੜ੍ਹ ਸਾਢੇ ਸੱਤ ਤੋਂ ਸੱਤ ਚਾਲੀ, ਬਠਿੰਡਾ ਸਾਢੇ ਅੱਠ ਤੋਂ ਅੱਠ ਪੈਂਤੀ, ਪਠਾਨਕੋਟ ਦਸ ਤੋਂ ਸਾਢੇ ਦਸ, ਗੁਰਦਾਸਪੁਰ ਨੌ ਤੋਂ ਸਾਢੇ ਨੌ, ਮੋਹਾਲੀ ਸਾਢੇ ਸੱਤ ਤੋਂ ਸੱਤ ਚਾਲੀ, ਬਟਾਲਾ ਨੌ ਤੋਂ ਸਾਢੇ ਨੌ, ਨੰਗਲ ਅੱਠ ਤੋਂ ਅੱਠ ਦਸ, ਫਰੀਦਕੋਟ ਦਸ ਵਜੇ, ਫਰੀ ਹੁਸ਼ਿਆਰਪੁਰ ਅੱਠ ਵਜੇ, ਬਰਨਾਲਾ ਵੀ ਅੱਠ ਵਜੇ ਤੇ ਫਿਰੋਜ਼ਪੁਰ ਨੌ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ, ਤਰਨਤਾਰਨ ਨੌ ਤੋਂ ਸਾਢੇ ਨੌ, ਫਾਜ਼ਿਲਕਾ ਦਸ ਤੋਂ ਸਾਢੇ ਦਸ ਤੇ ਟਾਂਡਾ ਅੱਠ ਤੋਂ ਅੱਠ ਦਸ ਵਜੇ ਤੱਕ। ਤੇ ਇਹ ਸਾਰਾ ਜਿਹੜੀ ਟਾਈਮਿੰਗ ਹੈ, ਇਹ ਵਾਲੀ ਟਾਈਮਿੰਗ ਅੱਜ ਮੌਕ ਡਰਿਲ ਦੀ ਰੱਖੀ ਗਈ ਹੈ। ਲੋਕਾਂ ਦੇ ਵਿੱਚ ਕਾਫੀ ਕਨਫਿਊਜ਼ਨ ਚੱਲ ਰਹੀ ਹੈ ਕਿ ਇਹ ਮੌਕ ਡਰਿਲ ਕਿਤੇ ਰੱਦ ਕਰ ਦਿੱਤੀ ਗਈ ਹੈ, ਪਰ ਇਸ ਤਰ੍ਹਾਂ ਦਾ ਨਹੀਂ ਹੈ। ਮੌਕ ਡਰਿਲ ਉਸੇ ਤਰ੍ਹਾਂ ਹੀ ਜੋ ਸਮਾਂ ਦਿੱਤਾ ਗਿਆ ਉਸੇ ਵਜੇ ਹੀ ਹੋਵੇਗੀ। ਤੇ ਆਮ ਲੋਕਾਂ ਨੂੰ ਅਪੀਲ ਹੈ ਕਿ ਲੋਕ ਸਾਰੇ ਜਿਹੜੇ ਨੇ ਆਪਣੇ ਘਰਾਂ ਦੇ ਵਿੱਚ ਰਹਿਣ, ਉਸ ਸਮੇਂ ਜਦੋਂ ਸਾਇਰਨ ਵੱਜੇਗਾ ਆਪਣੀ ਆਪਣੀ ਸੇਫਟੀ ਜਿਹੜੇ ਮੈਜਰਮੈਂਟ ਜਿਹੜੇ ਦੱਸੇ ਗਏ ਨੇ ਉਹਨਾਂ ਵੱਲ ਧਿਆਨ ਦੇਣ ਤੇ ਨਾਲ ਦੇ ਨਾਲ ਹੀ ਘਰਾਂ ਵਿੱਚ ਰਹਿ ਕੇ ਹੀ ਜਿਹੜੀ ਸਾਰੇ ਸੇਫਟੀ ਮੈਜਰਮੈਂਟ ਹੈ ਉਹਨਾਂ ਨੂੰ ਫੋਲੋ ਕਰਨ, ਤੇ ਜਦੋਂ ਬਲੈਕ ਆਊਟ ਹੋ ਜਾਵੇ ਤਾਂ ਉਦੋਂ ਕੋਈ ਵੀ ਲਾਈਟ ਜਾਂ ਕੋਈ ਵੀ ਬੱਤੀ ਨਾ ਜਗਾਈ ਜਾਵੇ। ਸੋ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।